Social media influencer Kartik Baggan ਦੇ ਕਤਲ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਸਾਡੇ ਨਾਲ ਸੀਨੀਅਰ ਪੁਲਿਸ ਅਧਿਕਾਰੀ ਮੌਜੂਦ ਨੇ। ਸਰ, ਕਾਰਤਿਕ ਬੱਗਨ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀਗਾ ਤੇ ਉਸ ਦੇ ਵਿੱਚ ਵੱਡੀ ਸਫਲਤਾ ਹਾਸਲ ਮਿਲੀ, ਕਿੰਨੇ ਆਰੋਪੀ ਸਰ ਗ੍ਰਿਫਤਾਰ ਕੀਤੇ ਗਏ?
ਇਹਦੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਇੱਕ ਸਾਹਿਲ ਸੀ ਪਹਿਲਾਂ ਕੀਤਾ, ਗੌਤਮ ਤੇ ਸੈਮ ਨੂੰ ਹੁਣ ਕੀਤਾ।
ਇਹ ਸਰ, ਇਹਨਾਂ ਕੋਲ ਵੈਪਨ ਕਿੱਥੋਂ ਆਏ, ਕਿੱਥੋਂ ਬਰਾਮਦਗੀ ਹੋਈ ਹੈ ਇਹਨਾਂ ਦੀ?
ਇਹ ਕੰਟਰੀ ਮੇਡ ਵੈਪਨ ਸੀਗੇ ਜਿਹੜੇ ਹੈਗੇ ਨੇ, ਇਹ ਤਾਂ ਹੁਣ ਦੇਖਣ ਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਸ ਦੇ ਪਤਾ ਲੱਗਿਆ ਵੀ ਵਿੱਕੀ ਨਿਹੰਗ ਨੇ ਇਹਨਾਂ ਨੂੰ ਪ੍ਰੋਵਾਈਡ ਕਰਾ ਕੇ ਦਿੱਤੇ ਸੀ। ਬਾਕੀ ਕਿੱਥੋਂ ਆਏ ਨੇ, ਕਿਵੇਂ, ਉਹ ਉਹਦੇ-
ਇਹ ਸਰ, ਜਿੱਦਾਂ ਇਹ ਕਹਿ ਰਹੇ ਆ ਕਿ ਬਾਹਰ ਹੋਰ ਸ਼ਹਿਰਾਂ ਦੇ ਵਿੱਚ ਵੀ ਗਏ, ਸਟੇਟਾਂ ਦੇ ਵਿੱਚ ਵੀ ਘੁੰਮੇ ਆ, ਇਹ ਕਿੱਥੋਂ ਫੜੇ ਗਏ ਅ, ਆਰੋਪੀ?
ਇਹ ਨੰਦੇੜ ਸਾਹਿਬ ਤੋਂ ਅਸੀਂ ਰਾਉਂਡ ਅਪ ਕੀਤੇ ਨੇ। ਸਾਡੀ ਟੀਮ ਨੇ ਬਾਕਮਾਲ ਕਾਰਵਾਈ ਕਰਦੇ ਹੋਏ ਜਿਹੜੀ ਇਹਨਾਂ ਦਾ ਕਾਫੀ ਦੇਰ ਦੂਰ ਤੱਕ ਪਿੱਛਾ ਕੀਤਾ ਤੇ ਉਸ ਤੋਂ ਇਹ ਰਾਉਂਡ ਅਪ ਕੀਤੇ ਨੇ। ਬੜੇ ਟੈਕਨੀਕਲ ਤਰੀਕੇ ਨਾਲ ਇਹਨਾਂ ਦੀ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਸੀਆਈਏ ਦੀਆਂ ਟੀਮਾਂ ਨੇ ਜਿਹੜੀ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਇਹ ਸਰ, ਇਹਨਾਂ ਮੋਟਿਵ ਆਫ ਕੀ ਸੀਗਾ ਕਿ ਕ- ਕਤਲ ਕਰਨਾ, ਕਿ ਇਹ ਸਿਰਫ ਡਰਾਉਣਾ ਸੀ, ਸ਼ਹਿਰ 'ਚ ਦਹਿਸ਼ਤ ਮਚਾਉਣੀ ਸੀ, ਕਿ ਇਹਨਾਂ ਦਾ ਕੋਈ ਹੋਰ ਕੋਈ ਕ- ਗੁੱਟਬਾਜ਼ੀ ਜਾਂ ਜਿੱਦਾਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਈ ਸੀ ਕਿ ਹਾਂ ਵੀ ਅਸੀਂ ਇਹਦੀ ਜ਼ਿੰਮੇਵਾਰੀ ਜਾਂ ਗੈਂਗਵਾਰ ਸੀ ਇਹ?
ਕੋਈ ਗੈਂਗ ਵਾਰ ਨਹੀਂ ਸੀ, ਮੁੰਡਿਆਂ ਦੀ ਲੜਾਈ ਸੀਗੀ। ਛੋਟੀ ਜਿਹੀ ਗੱਲ ਨੂੰ ਲੈ ਕੇ, ਪਾਰਕਿੰਗ ਨੂੰ ਲੈ ਕੇ ਹੋਈ ਸੀ। ਪਾਰਕਿੰਗ ਨੂੰ ਲੈ ਕੇ ਥੋੜ੍ਹੀ ਜਿਹੀ ਪਿੱਛੇ ਉਹਦੀ ਗੱਡੀ ਦਾ ਲਾਈਟ ਲੂਟ ਟੁੱਟ ਗਈ ਸੀ, ਉਸ ਚੀਜ਼ ਨੂੰ ਲੈ ਕੇ ਥੱਪੜੋ ਥੱਪੜੀ ਹੋਏ। ਉਹ ਤੋਂ ਚੱਲਦੇ ਚੱਲਦੇ ਇਸ ਨੌਬਤ 'ਤੇ ਆ ਗਏ ਤੇ ਵਿੱਚ ਸੋਸ਼ਲ ਮੀਡੀਆ ਰਾਹੀਂ ਵੀ ਇੱਕ ਦੂਜੇ ਨੂੰ ਚੰਗਾ ਭਲਾ ਕਹਿੰਦੇ ਰਹੇ, ਇੱਕ ਦੂਜੇ ਨਾਲ ਅਮ, ਚੱਲਦੀ ਰਹੀ ਆ ਮਾੜੀ ਮੋਟੀ ਇਹਨਾਂ ਦੀ।
ਮਤਲਬ ਸੋਸ਼ਲ ਮੀਡੀਆ ਰਾਹੀਂ ਵੀ ਧਮਕਾਉਂਦੇ ਰਹੇ ਇੱਕ ਦੂਜੇ ਨੂੰ। ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅਕਸਰ ਦੇਖਿਆ ਗਿਆ ਸੋਸ਼ਲ ਮੀਡੀਆ ਦੀ ਲੜਾਈ ਫਿਰ ਬਾਅਦ 'ਚ ਵੱਡਾ ਰੂਪ ਧਾਰਨ ਕਰ ਲੈਂਦੀ ਹੈ ਤੇ ਫਿਰ ਲਾਅ ਐਂਡ ਆਰਡਰ ਦੀ ਸਥਿਤੀ ਤੇ ਗੱਲ ਆ ਜਾਂਦੀ ਹੈ।
ਵੈਸੇ ਤੁਹਾਡੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦਾ, ਸੋਸ਼ਲ ਮੀਡੀਆ ਇੱਕ ਤੁਹਾਡੇ ਲਈ ਸਹੂਲਤ ਹੈ, ਇਹ ਸਹੂਲਤ ਦਾ ਮਿਸਯੂਜ਼ ਨਾ ਕਰੋ, ਇਹ ਮਿਸਯੂਜ਼ ਹੈ, ਠੀਕ ਹੈ। ਤੇ ਆਪਣੇ ਬੱਚਿਆਂ ਦੇ ਵੀ, ਸਾਰੇ ਪੇਰੈਂਟਸ ਨੂੰ ਵੀ ਕਹਿਣਾ ਤੇ ਆਪਣੇ ਬੱਚਿਆਂ ਦੇ ਵੀ ਧਿਆਨ ਰੱਖਣ ਦੀ ਲੋੜ ਹੈ। ਤੇ ਅੱਜ ਕੱਲ੍ਹ ਲੋਕਾਂ ਦੇ ਵਿੱਚ ਪੇਸ਼ੈਂਸ ਦੀ ਘਾਟ ਹੈ, ਜਿਹੜੀ ਪੇਸ਼ੈਂਸ ਨੂੰ ਮੇਨਟੇਨ ਕਰਨ ਦੀ ਜ਼ਰੂਰਤ ਹੈ, ਪੇਸ਼ੈਂਸ ਰੱਖਣ ਦੀ ਜ਼ਰੂਰਤ ਹੈ ਤਾਂ ਕਿ ਇਹੋ ਜਿਹੀਆਂ ਕਾਰਵਾਈਆਂ ਨਾ ਹੋਣ। ਇੱਕ ਛੋਟੀ ਜਿਹੀ ਗੱਲ ਕਰਕੇ ਜਾਨ, ਇਨਸਾਨੀ ਜਾਨ ਦਾ ਜਾਣਾ ਬਹੁਤ ਵੱਡਾ ਕ੍ਰਾਈਮ ਹੈ। Thank you.
ਇਹ 'ਚ ਟੋਟਲ ਕਿੰਨੇ ਕੁ ਮੁਲਜ਼ਮ ਹੁਣ ਬਾਕੀ ਹੈ ਗ੍ਰਿਫਤਾਰ ਕਰਨੇ?
ਹਾਲੇ ਇਨਵੈਸਟੀਗੇਸ਼ਨ ਦੇਖਦੇ ਹਾਂ ਕਿੰਨੇ ਕੁ ਆਉਂਦੇ ਨੇ, ਬਾਕੀ ਸਾਡੇ ਹਿਸਾਬ ਨਾਲ ਹੈਗੇ ਨੇ ਹਾਲੇ ਸੱਤ ਅੱਠ, ਛੇ ਸੱਤ ਹੈਗੇ ਨੇ, ਛੇ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਕਿਹਾ ਹਾਲੇ ਬਾਕੀ ਦੇ ਮੁਲਜ਼ਮ ਜਿਹੜੇ ਆ ਉਹ ਗ੍ਰਿਫਤਾਰ ਕਰਨੇ ਬਾਕੀ ਆ, ਉਹਨਾਂ ਨੂੰ ਵੀ ਜਲਦੀ ਇਨਵੈਸਟੀਗੇਸ਼ਨ ਕਰਕੇ ਗ੍ਰਿਫਤਾਰ ਕੀਤਾ ਜਾਊਗਾ ਤੇ ਜਿਹੜਾ ਇਸ ਦੇ ਮਾਮਲੇ ਦੇ ਵਿੱਚ ਕੋਈ ਵੀ ਗੈਂਗਵਾਰ ਸਾਹਮਣੇ ਨਹੀਂ ਆਂਦੀ ਤੇ ਜਿਹੜਾ ਇਹ ਮਾਮਲਾ ਸਿਰਫ ਇੱਕ ਪਾਰਕਿੰਗ ਨੂੰ ਲੈ ਕੇ ਹੋਇਆ ਸੀ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਹੋਰ ਕਿੰਨੇ ਆਰੋਪੀਆਂ ਨੂੰ ਕਾਰਤਿਕ ਬੱਗਨ ਜਿਹੜਾ ਸੋਸ਼ਲ ਮੀਡੀਆ ਇਨਫਲੂਐਂਸਰ ਸੀਗਾ ਉਸ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਦੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.